ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਇੱਕ ਅ, ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ।
ਹਾਂਜੀ।
ਇੱਕ ਇਹੋ ਜਿਹਾ ਵਿਸ਼ਾ ਜਿਸ ਨੂੰ ਅਸੀਂ ਵਰਤਦੇ ਤਾਂ ਹਾਂ, ਪਰ ਸ਼ਾਇਦ ਉਸ ਦੀ ਗਹਿਰਾਈ ਨੂੰ ਮਤਲਬ ਪੂਰੀ ਤਰ੍ਹਾਂ ਸਮਝਦੇ ਨਹੀਂ।
ਜੀ। ਸਹੀ ਗੱਲ ਹੈ।
ਵਿਸ਼ਾ ਹੈ ਰੱਬ ਦੀ ਰਜ਼ਾ ਵਿੱਚ ਰਹਿਣਾ।
ਜਾਂ ਜਿਵੇਂ ਆਮ ਭਾਸ਼ਾ 'ਚ ਕਹਿ ਦਿੰਦੇ ਆ, ਭਾਣਾ ਮੰਨਣਾ।
ਹਾਂ, ਤੇ ਅੱਜ ਦੀ ਸਾਡੀ ਸਾਰੀ ਗੱਲਬਾਤ ਬੰਦਗੀ ਨਾਮਾ ਕਿਤਾਬ ਦੇ ਉੱਨੀਸਵੇਂ ਅਧਿਆਇ ਤੇ ਆਧਾਰਿਤ ਹੈ।
ਹੂੰ।
ਤੇ ਆਪਣਾ ਮਕਸਦ ਇਹ ਸਮਝਣਾ ਹੈ ਕਿ ਅਸੀਂ ਜਿਸ ਨੂੰ ਰੱਬ ਦੀ ਰਜ਼ਾ ਸਮਝਦੇ ਹਾਂ, ਕੀ ਉਹ ਸੱਚਮੁੱਚ ਉਹੀ ਹੈ ਜਾਂ ਕੁਝ ਹੋਰ?
ਚਲੋ ਫਿਰ ਇਸ ਗੱਲ ਦੀ ਤਹਿ ਤੱਕ ਚੱਲਦੇ ਹਾਂ।
ਅੱਛਾ, ਤਾਂ ਸਭ ਤੋਂ ਪਹਿਲਾਂ ਇੱਕ ਆਮ ਜਿਹੀ ਗੱਲ ਕਰਦੇ ਹਾਂ।
ਜੀ।
ਜਦੋਂ ਸਾਡੇ ਤੇ ਕੋਈ ਮੁਸੀਬਤ ਆਉਂਦੀ ਹੈ, ਕੋਈ ਨੁਕਸਾਨ ਹੋ ਜਾਂਦਾ ਹੈ, ਤੇ ਸਾਨੂੰ ਉਸ ਵਿੱਚੋਂ ਨਿਕਲਣ ਦਾ ਕੋਈ ਰਾਹ ਨਹੀਂ ਦਿਸਦਾ।
ਹਾਂਜੀ। ਮਤਲਬ ਜਦੋਂ ਬੰਦਾ ਬੇਵਸ ਹੋ ਜਾਂਦਾ ਹੈ।
ਬਿਲਕੁਲ।
ਹੂੰ।
ਤਾਂ ਅਸੀਂ ਅਕਸਰ ਹਾਰ ਕੇ ਕੀ ਕਹਿੰਦੇ ਹਾਂ? ਚਲੋ, ਇਹ ਰੱਬ ਦੀ ਮਰਜ਼ੀ ਹੈ।
ਹਾਂ, ਜੋ ਰੱਬ ਨੂੰ ਮਨਜ਼ੂਰ ਸੀ।
ਪਰ ਕੀ ਇਹ ਲਾਚਾਰੀ ਵਾਲੀ ਗੱਲ ਸੱਚਮੁੱਚ ਰੱਬ ਦੀ ਰਜ਼ਾ ਨੂੰ ਸਵੀਕਾਰ ਕਰਨਾ ਹੈ?
ਦੇਖੋ, ਇੱਥੇ ਹੀ ਸਾਰੀ ਗੱਲ ਦਾ ਮੋੜ ਹੈ। ਸਰੋਤ ਦੇ ਹਿਸਾਬ ਨਾਲ ਇਹ ਰੱਬ ਦੀ ਰਜ਼ਾ ਨੂੰ ਸਵੀਕਾਰ ਕਰਨਾ ਬਿਲਕੁਲ ਵੀ ਨਹੀਂ ਹੈ।
ਅੱਛਾ।
ਹਾਂ, ਇਹ ਅਸਲ ਵਿੱਚ ਮਜਬੂਰੀ ਵਾਲੀ ਨਿਰਾਸ਼ਾ ਹੈ, ਇੱਕ ਬੇਵਸੀ ਹੈ।
ਮਤਲਬ ਜਦੋਂ ਆਪਣੇ ਕੋਲ ਹੋਰ ਕੋਈ ਚਾਰਾ ਨਹੀਂ ਬਚਦਾ।
ਬਿਲਕੁਲ, ਜਦੋਂ ਸਾਡੇ ਸਾਰੇ ਦਾਅ ਪੇਚ ਫੇਲ ਹੋ ਜਾਂਦੇ ਨੇ, ਉਦੋਂ ਅਸੀਂ ਇਹ ਗੱਲ ਕਹਿੰਦੇ ਹਾਂ।
ਤਾਂ ਇਸ ਦਾ ਮਤਲਬ ਅਸੀਂ ਆਪਣੀ ਹਾਰ ਨੂੰ ਇੱਕ ਰੂਹਾਨੀ ਜਿਹਾ ਨਾਮ ਦੇ ਰਹੇ ਹਾਂ।
ਹਾਂ, ਤੇ ਇਸ ਸੋਚ ਦੇ ਪਿੱਛੇ ਇੱਕ ਇੱਕ ਬਹੁਤ ਵੱਡੀ ਗਲਤਫਹਿਮੀ ਹੈ।
ਉਹ ਕੀ?
ਉਹ ਇਹ ਕਿ ਰੱਬ ਸਾਡੇ ਤੇ ਦੁੱਖ ਪਾਉਂਦਾ ਹੈ, ਕਿ ਉਹ ਸਾਨੂੰ ਦੁਖੀ ਕਰਦਾ ਹੈ।
ਹੂੰ।
ਜਦ ਕਿ ਗੁਰਬਾਣੀ ਤਾਂ ਸਾਨੂੰ ਵਾਰ-ਵਾਰ ਯਾਦ ਕਰਾਉਂਦੀ ਹੈ ਕਿ ਰੱਬ ਤਾਂ ਦਿਆਲੂ ਹੈ, ਮਿਹਰਬਾਨ ਹੈ, ਉਹ ਹਮੇਸ਼ਾ ਭਲਾ ਕਰਨ ਵਾਲਾ ਹੈ, ਉਹ ਤਾਂ ਪਿਤਾ ਵਰਗਾ ਹੈ।
ਹਾਂ, ਕੋਈ ਪਿਤਾ ਆਪਣੀ ਔਲਾਦ ਨੂੰ ਜਾਣਬੁੱਝ ਕੇ ਦੁਖੀ ਕਿਉਂ ਕਰੇਗਾ?
ਬਸ ਇਹੀ ਗੱਲ ਹੈ। ਆਪਣੇ ਦੁੱਖਾਂ ਦਾ ਭਾਰ ਰੱਬ ਤੇ ਪਾ ਦੇਣਾ ਅਸਲ ਵਿੱਚ ਉਸ ਦੇ ਸੁਭਾਅ ਨੂੰ ਨਾ ਸਮਝਣ ਦੀ ਨਿਸ਼ਾਨੀ ਹੈ।
ਇਹ ਤਾਂ ਬਹੁਤ ਵੱਡਾ ਨੁਕਤਾ ਹੈ। ਅਸੀਂ ਅਕਸਰ ਆਪਣੀਆਂ ਗਲਤੀਆਂ ਦਾ ਨਤੀਜਾ ਰੱਬ ਦੀ ਮਰਜ਼ੀ ਕਹਿ ਦਿੰਨੇ ਹਾਂ।
ਹਾਂਜੀ।
ਸਰੋਤ ਵਿੱਚ ਇਸ ਗੱਲ ਨੂੰ ਸਮਝਾਉਣ ਲਈ ਇੱਕ ਬੜੀ ਵਧੀਆ ਕਹਾਣੀ ਹੈ, ਇੱਕ ਕਰੋੜਪਤੀ ਪਿਤਾ ਤੇ ਉਸਦੇ ਤਿੰਨ ਪੁੱਤਰਾਂ ਦੀ।
ਹਾਂ, ਉਹ ਕਹਾਣੀ ਇਹ ਸਾਰੀ ਗੱਲ ਨੂੰ ਬਿਲਕੁਲ ਸਾਫ਼ ਕਰ ਦਿੰਦੀ ਹੈ।
ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਇੱਕ ਬਹੁਤ ਅਮੀਰ ਤੇ ਸਿਆਣਾ ਪਿਤਾ ਆਪਣੇ ਤਿੰਨਾਂ ਪੁੱਤਰਾਂ ਨੂੰ ਬੁਲਾਉਂਦਾ ਹੈ ਅਤੇ ਹਰੇਕ ਨੂੰ ਇੱਕ ਇੱਕ ਲੱਖ ਰੁਪਇਆ ਦਿੰਦਾ ਹੈ।
ਹੂੰ। ਤੇ ਉਹਨਾਂ ਨੂੰ ਕਹਿੰਦਾ ਹੈ, ਪੁੱਤਰੋ, ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਪੈਸੇ ਨਾਲ ਮਤਲਬ ਵੱਧ ਤੋਂ ਵੱਧ ਖੁਸ਼ੀ ਪ੍ਰਾਪਤ ਕਰੋ।
ਪਰ ਨਾਲ ਹੀ ਉਹ ਇੱਕ ਗੱਲ ਹੋਰ ਕਹਿੰਦਾ ਹੈ ਜੋ ਬਹੁਤ ਜ਼ਰੂਰੀ ਹੈ।
ਕੀ?
ਉਹ ਕਹਿੰਦਾ ਹੈ, ਤੁਸੀਂ ਆਜ਼ਾਦ ਹੋ, ਪਰ ਜੇ ਕੋਈ ਸਲਾਹ ਦੀ ਲੋੜ ਪਵੇ ਤਾਂ ਮੇਰੇ ਕੋਲ ਆ ਜਾਣਾ ਜਾਂ ਮੇਰੇ ਭਰੋਸੇਮੰਦ ਦੋਸਤਾਂ ਤੋਂ ਪੁੱਛ ਲੈਣਾ।
ਅੱਛਾ, ਮਤਲਬ ਮਾਰਗਦਰਸ਼ਨ ਹਮੇਸ਼ਾ ਮੌਜੂਦ ਹੈ।
ਬਿਲਕੁਲ। ਪਰ ਹੁਣ ਹੁੰਦਾ ਕੀ ਹੈ, ਦੋ ਪੁੱਤਰ ਸੋਚਦੇ ਹਨ
ਕਿ ਸਾਨੂੰ ਪਿਤਾ ਦੀ ਕੀ ਲੋੜ ਹੈ, ਅਸੀਂ ਆਪ ਸਿਆਣੇ ਹਾਂ।
ਹਾਂ, ਉਹ ਆਪਣੀ ਆਜ਼ਾਦੀ ਨੂੰ ਮਨਮਰਜ਼ੀ ਸਮਝ ਬੈਠਦੇ ਆ।
ਉਹ ਸੋਚਦਾ ਹੈ ਕਿ ਸਭ ਤੋਂ ਸੌਖਾ ਤਰੀਕਾ ਹੈ ਪੈਸਾ ਕਮਾਉਣ ਦਾ, ਸੱਟੇਬਾਜ਼ੀ।
ਹੂੰ ਤੇ ਉਹ ਆਪਣਾ ਸਾਰਾ ਪੈਸਾ ਘੋੜ ਦੌੜ, ਜੂਏ, ਇਹੋ ਜਿਹੀਆਂ ਚੀਜ਼ਾਂ 'ਚ ਲਾ ਦਿੰਦਾ ਹੈ।
ਤੇ ਸਭ ਕੁਝ ਗੁਆ ਬੈਠਦਾ ਹੈ।
ਤੇ ਦੂਜਾ?
ਦੂਜਾ ਸੋਚਦਾ ਹੈ ਅਸਲ ਖੁਸ਼ੀ ਤਾਂ ਐਸ਼ ਪ੍ਰਸਤੀ ਵਿੱਚ ਹੈ, ਸ਼ਰਾਬ, ਕਬਾਬ।
ਗਲਤ ਸੰਗਤ।
ਹਾਂ, ਨਤੀਜਾ ਕੀ ਹੁੰਦਾ ਹੈ? ਪੈਸਾ ਵੀ ਜਾਂਦਾ ਹੈ ਤੇ ਸਿਹਤ ਵੀ।
ਤੇ ਉਹ ਹਸਪਤਾਲ ਪਹੁੰਚ ਜਾਂਦਾ ਹੈ। ਹੁਣ ਇਹ ਦੋਵੇਂ ਦੁਖੀ ਨੇ, ਕੰਗਾਲ ਨੇ।
ਬਿਲਕੁਲ।
ਕੀ ਉਹ ਹੁਣ ਇਹ ਕਹਿ ਸਕਦੇ ਨੇ ਕਿ ਇਹ ਉਹਨਾਂ ਦੇ ਪਿਤਾ ਦੀ ਮਰਜ਼ੀ ਸੀ?
ਯਕੀਨਨ ਨਹੀਂ। ਕਿਵੇਂ ਕਹਿ ਸਕਦੇ ਨੇ? ਉਹਨਾਂ ਦੇ ਦੁੱਖ ਦਾ ਕਾਰਨ ਪਿਤਾ ਦੀ ਸਲਾਹ ਨੂੰ ਨਾ ਮੰਨਣਾ ਸੀ।
ਉਹਨਾਂ ਦੀ ਆਪਣੀ ਮਨਮਰਜ਼ੀ?
ਹਾਂ, ਉਹਨਾਂ ਦੀਆਂ ਗਲਤ ਚੋਣਾਂ। ਪਰ ਹੁਣ ਤੀਜੇ ਪੁੱਤਰ ਵੱਲ ਦੇਖੋ।
ਉਹ ਕੀ ਕਰਦਾ ਹੈ?
ਉਹ ਨਿਮਰਤਾ ਨਾਲ ਆਪਣੇ ਪਿਤਾ ਕੋਲ ਜਾਂਦਾ ਹੈ ਤੇ ਸਲਾਹ ਮੰਗਦਾ ਹੈ।
ਤੇ ਪਿਤਾ ਦੀ ਸਲਾਹ ਤੇ ਉਹ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰ ਲੈਂਦਾ ਹੈ।
ਹਾਂ, ਤੇ ਉਹ ਮਿਹਨਤ ਕਰਦਾ ਹੈ, ਇਮਾਨਦਾਰ ਰਹਿੰਦਾ ਹੈ।
ਤੇ ਨਤੀਜਾ?
ਨਤੀਜਾ ਇਹ ਹੁੰਦਾ ਹੈ ਕਿ ਉਹ ਸਿਰਫ ਪੈਸਾ ਹੀ ਨਹੀਂ ਕਮਾਉਂਦਾ, ਸਗੋਂ ਉਹ ਇੱਕ ਸ਼ਾਂਤ ਤੇ ਸੰਤੁਲਿਤ ਜ਼ਿੰਦਗੀ ਜਿਉਂਦਾ ਹੈ। ਉਸ ਕੋਲ ਚੰਗੀਆਂ ਕਿਤਾਬਾਂ ਪੜ੍ਹਨ, ਸਮਾਜ ਸੇਵਾ ਕਰਨ ਦਾ ਵੀ ਸਮਾਂ ਹੁੰਦਾ।
ਮਤਲਬ ਅਸਲ ਖੁਸ਼ੀ ਉਸ ਨੂੰ ਮਿਲਦੀ ਹੈ।
ਬਿਲਕੁਲ। ਤੇ ਇਸ ਕਹਾਣੀ ਦਾ ਅਸਲ ਮਤਲਬ ਬਹੁਤ ਡੂੰਘਾ ਹੈ।
ਉਹ ਕਿਵੇਂ?
ਦੇਖੋ, ਇੱਥੇ ਪਿਤਾ ਕੌਣ ਹੈ? ਰੱਬ। ਤਿੰਨੇ ਪੁੱਤਰ, ਸਾਰੀ ਮਨੁੱਖਤਾ।
ਤੇ ਉਹ ਇੱਕ ਲੱਖ ਰੁਪਇਆ?
ਉਹ ਰੱਬ ਦੀਆਂ ਦਿੱਤੀਆਂ ਦਾਤਾਂ ਨੇ। ਸਾਡਾ ਇਹ ਸਰੀਰ, ਸਾਡਾ ਸਮਾਂ, ਸਾਡੀ ਬੁੱਧੀ, ਸਾਡੇ ਗੁਣ।
ਅੱਛਾ।
ਤੇ ਰੱਬ ਨੇ ਸਾਨੂੰ ਇਹ ਸਭ ਖੁਸ਼ੀ ਲਈ ਦਿੱਤਾ ਹੈ। ਨਾਲ ਹੀ ਗੁਰੂਆਂ, ਸੰਤਾਂ ਦੇ ਰੂਪ ਵਿੱਚ ਮਾਰਗਦਰਸ਼ਨ ਵੀ ਦਿੱਤਾ ਹੈ।
ਪਰ ਜਿਵੇਂ ਉਹਨਾਂ ਦੋ ਪੁੱਤਰਾਂ ਨੇ ਕੀਤਾ, ਅਸੀਂ ਵੀ ਅਕਸਰ
ਆਪਣੀ ਮਨਮਰਜ਼ੀ ਕਰਦੇ ਹਾਂ।
ਹਾਂ, ਤੇ ਜਦੋਂ ਨਤੀਜੇ ਮਾੜੇ ਨਿਕਲਦੇ ਹਨ ਤਾਂ ਅਸੀਂ ਆਸਾਨੀ ਨਾਲ ਕਹਿ ਦਿੰਦੇ ਹਾਂ, ਇਹ ਰੱਬ ਦੀ ਮਰਜ਼ੀ ਹੈ।
ਜਦ ਕਿ ਕਾਰਨ ਸਾਡਾ ਆਪਣਾ ਹੰਕਾਰ ਤੇ ਗੁਰੂ ਦੀ ਸਲਾਹ ਨੂੰ ਨਜ਼ਰਅੰਦਾਜ਼ ਕਰਨਾ ਹੁੰਦਾ ਹੈ।
ਤਾਂ ਗੱਲ ਸਾਫ਼ ਹੋ ਗਈ ਕਿ ਸਾਡੇ ਦੁੱਖਾਂ ਦਾ ਕਾਰਨ ਰੱਬ ਨਹੀਂ, ਸਾਡੀਆਂ ਆਪਣੀਆਂ ਚੋਣਾਂ ਹਨ।
ਹਾਂਜੀ।
ਤਾਂ ਫਿਰ ਜੇ ਮਜਬੂਰੀ ਵਿੱਚ ਹਾਰ ਮੰਨਣਾ ਰਜ਼ਾ ਨਹੀਂ, ਤਾਂ ਫਿਰ ਸੱਚੀ ਰਜ਼ਾ ਹੈ ਕੀ? ਖਿੜੇ ਮੱਥੇ ਭਾਣਾ ਮੰਨਣਾ ਕਿਸ ਨੂੰ ਕਹਿੰਦੇ ਨੇ?
ਹੂੰ।
ਸਰੋਤ ਵਿੱਚ ਕੁਝ ਨੁਕਤੇ ਦੱਸੇ ਗਏ ਨੇ, ਪਰ ਇੱਕ ਗੱਲ ਬਹੁਤ ਦਿਲਚਸਪ ਲੱਗੀ ਕਿ ਰਜ਼ਾ ਵਿੱਚ ਰਹਿਣ ਵਾਲਾ ਵਿਅਕਤੀ ਰੱਬ ਨੂੰ ਹਰ ਹਾਲਤ ਵਿੱਚ ਆਪਣਾ ਸ਼ੁਭ ਚਿੰਤਕ ਸਮਝਦਾ ਹੈ।
ਬਿਲਕੁਲ।
ਪਰ ਇਹ ਸੁਣਨ ਨੂੰ ਸੌਖਾ ਲੱਗਦਾ ਹੈ, ਜਦੋਂ ਬੁਰਾ ਵਕਤ ਆਉਂਦਾ ਹੈ ਉਦੋਂ ਇਹ ਯਕੀਨ ਰੱਖਣਾ ਸ਼ਾਇਦ ਸਭ ਤੋਂ ਔਖਾ ਕੰਮ ਹੈ।
ਇਹੀ ਤਾਂ ਸਾਰਾ ਫਰਕ ਹੈ, ਇਹੀ ਤਾਂ ਅਵਸਥਾ ਹੈ। ਜਦੋਂ ਸਭ ਕੁਝ ਠੀਕ ਚੱਲ ਰਿਹਾ ਹੋਵੇ, ਉਦੋਂ ਤਾਂ ਹਰ ਕੋਈ ਕਹਿ ਦਿੰਦਾ ਰੱਬ ਭਲਾ ਕਰੇਗਾ।
ਹਾਂ, ਸੌਖਾ ਹੈ ਕਹਿਣਾ।
ਪਰ ਜਦੋਂ ਹਾਲਾਤ ਵਿਗੜ ਜਾਣ, ਉਸ ਵੇਲੇ ਮਹਿਸੂਸ ਕਰਨਾ ਕਿ ਇਸ ਦੇ ਪਿੱਛੇ ਵੀ ਕੋਈ ਭਲਾਈ ਛੁਪੀ ਹੈ, ਇਹ ਸਿਰਫ ਵਿਸ਼ਵਾਸ ਨਹੀਂ, ਇਹ ਇੱਕ ਅਨੁਭਵ ਹੈ।
ਤੇ ਇੱਕ ਹੋਰ ਨੁਕਤਾ ਹੈ ਕਿ ਉਸ ਨੂੰ ਯਕੀਨ ਹੁੰਦਾ ਹੈ ਕਿ ਉਸ ਦੀਆਂ ਸੱਚੇ ਦਿਲੋਂ ਕੀਤੀਆਂ ਅਰਦਾਸਾਂ ਕਦੇ ਅਣਸੁਣੀਆਂ ਨਹੀਂ ਹੁੰਦੀਆਂ।
ਹੂੰ।
ਪਰ ਕਈ ਵਾਰ ਸਾਨੂੰ ਲੱਗਦਾ ਕਿ ਅਸੀਂ ਜੋ ਮੰਗ ਰਹੇ ਹਾਂ ਉਹ ਤਾਂ ਮਿਲਿਆ ਹੀ ਨਹੀਂ।
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਰੱਬ ਸਾਡੀਆਂ ਅਰਦਾਸਾਂ ਸੁਣਦਾ ਜ਼ਰੂਰ ਹੈ, ਪਰ ਉਹ ਸਾਡੇ ਲਈ ਉਹ ਕਰਦਾ ਹੈ ਜੋ ਸਾਡੇ ਲਈ ਸਭ ਤੋਂ ਵਧੀਆ ਹੈ।
ਨਾ ਕਿ ਉਹ ਜੋ ਅਸੀਂ ਮੰਗ ਰਹੇ ਹੁੰਦੇ ਹਾਂ।
ਬਿਲਕੁਲ। ਜਿਵੇਂ ਕੋਈ ਬੱਚਾ ਖੇਡਣ ਲਈ ਚਾਕੂ ਮੰਗੇ, ਪਰ ਮਾਂ ਉਸ ਨੂੰ ਖਿਡੌਣਾ ਦਿੰਦੀ ਹੈ ਕਿਉਂਕਿ ਉਹ ਜਾਣਦੀ ਹੈ ਕਿ ਚਾਕੂ ਉਸ ਨੂੰ ਨੁਕਸਾਨ ਪਹੁੰਚਾਏਗਾ।
ਵਾਹ।
ਰਜ਼ਾ ਵਿੱਚ ਰਹਿਣ ਵਾਲਾ ਭਗਤ ਇਸ ਭੇਤ ਨੂੰ ਸਮਝਦਾ ਹੈ। ਉਸ ਨੂੰ ਪਤਾ ਹੈ ਕਿ ਰੱਬ ਉਸ ਦੀ ਭਲਾਈ ਦਾ ਧਿਆਨ ਉਸ ਤੋਂ ਵੀ ਵੱਧ ਰੱਖਦਾ ਹੈ।
ਇਸ ਦਾ ਮਤਲਬ ਰਜ਼ਾ ਕੋਈ ਹਾਰ ਮੰਨਣ ਵਾਲੀ ਸਥਿਤੀ ਨਹੀਂ, ਸਗੋਂ ਇਹ ਇੱਕ ਬਹੁਤ ਹੀ ਪੋਜ਼ਿਟਿਵ ਤੇ ਡੂੰਘੇ ਵਿਸ਼ਵਾਸ ਤੇ ਟਿਕੀ ਹੋਈ ਅਵਸਥਾ ਹੈ।
ਹਾਂਜੀ।
ਪਰ ਇਹ ਅਵਸਥਾ ਹਾਸਿਲ ਕਰਨੀ ਤਾਂ ਬਹੁਤ ਮੁਸ਼ਕਿਲ ਲੱਗਦੀ ਹੈ।
ਕੀ ਸਾਡੇ ਇਤਿਹਾਸ ਵਿੱਚ ਕੋਈ ਅਜਿਹੀ ਮਿਸਾਲ ਹੈ ਜਿੱਥੇ ਕਿਸੇ ਨੇ ਇਸ ਨੂੰ ਪੂਰੀ ਤਰ੍ਹਾਂ ਨਿਭਾਇਆ ਹੋਵੇ?
ਬਿਲਕੁਲ ਹੈ। ਜਦੋਂ ਅਸੀਂ ਖਿੜੇ ਮੱਥੇ ਰਜ਼ਾ ਨੂੰ ਸਵੀਕਾਰ ਕਰਨ ਦੀ ਗੱਲ ਕਰਦੇ ਹਾਂ, ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਵੱਡੀ ਕੋਈ ਮਿਸਾਲ ਨਹੀਂ ਹੋ ਸਕਦੀ।
ਸਹੀ ਗੱਲ ਹੈ।
ਇਹ ਉਸ ਅਵਸਥਾ ਦਾ ਸਿਖਰ ਹੈ।
ਹਾਂ, ਉਹਨਾਂ ਤੇ ਜੋ ਅਤਿਆਚਾਰ ਹੋਏ, ਤੱਤੀ ਤਵੀ ਤੇ ਬਿਠਾਣਾ, ਸਿਰ ਤੇ ਗਰਮ ਰੇਤ ਪਾਣੀ, ਸੋਚ ਕੇ ਵੀ ਰੂਹ ਕੰਬ ਜਾਂਦੀ ਹੈ।
ਅਤੇ ਉਸ ਸਭ ਦੇ ਦੌਰਾਨ ਗੁਰੂ ਸਾਹਿਬ ਪੂਰੀ ਤਰ੍ਹਾਂ ਸ਼ਾਂਤ, ਅਡੋਲ, ਮਤਲਬ ਆਨੰਦ ਵਿੱਚ ਸਨ।
ਹੂੰ।
ਉਹਨਾਂ ਦੇ ਮੁਖ ਤੇ ਕੋਈ ਗਿਲਾ ਨਹੀਂ ਸੀ, ਸਿਰਫ ਇੱਕ ਹੀ ਬਚਨ ਸੀ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਇਹ ਮਜਬੂਰੀ ਨਹੀਂ ਸੀ।
ਬਿਲਕੁਲ ਨਹੀਂ, ਇਹ ਖੁਸ਼ੀ-ਖੁਸ਼ੀ ਰੱਬ ਦੀ ਰਜ਼ਾ ਨੂੰ ਸਵੀਕਾਰ ਕਰਨਾ ਸੀ।
ਇਹ ਗੱਲ ਵੀ ਬਹੁਤ ਹੈਰਾਨ ਕਰਦੀ ਹੈ ਕਿ ਉਸ ਵੇਲੇ ਮਹਾਨ ਸੂਫੀ ਸੰਤ ਮੀਆਂ ਮੀਰ ਜੀ, ਉਹ ਵੀ ਗੁਰੂ ਸਾਹਿਬ ਤੇ ਹੋ ਰਹੇ ਤਸ਼ੱਦਦ ਨੂੰ ਦੇਖ ਕੇ ਬੇਚੈਨ ਹੋ ਗਏ ਸਨ।
ਹਾਂ, ਉਹਨਾਂ ਨੇ ਤਾਂ ਗੁਰੂ ਸਾਹਿਬ ਨੂੰ ਕਿਹਾ ਸੀ ਕਿ ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ।
ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਰੋਕ ਦਿੱਤਾ।
ਹਾਂ, ਤੇ ਸ਼ਾਂਤ ਰਹਿਣ ਲਈ ਕਿਹਾ। ਇਹ ਘਟਨਾ ਸਾਨੂੰ ਦੋ ਗੱਲਾਂ ਦੱਸਦੀ ਹੈ। ਪਹਿਲੀ ਇਹ ਕਿ ਰਜ਼ਾ ਵਿੱਚ ਰਹਿਣ ਦੀ ਇਹ ਅਵਸਥਾ ਕਿੰਨੀ ਔਖੀ ਹੈ ਕਿ ਮੀਆਂ ਮੀਰ ਜੀ ਵਰਗੇ ਉੱਚੀ ਰੂਹ ਵਾਲੇ ਇਨਸਾਨ ਦਾ ਵਿਸ਼ਵਾਸ ਵੀ ਡੋਲ ਗਿਆ।
ਅੱਛਾ।
ਤੇ ਦੂਜੀ, ਗੁਰੂ ਸਾਹਿਬ ਨੇ ਸਾਬਿਤ ਕਰ ਦਿੱਤਾ ਕਿ ਜੋ ਰੱਬ ਨਾਲ ਇੱਕਮਿਕ ਹੋ ਜਾਂਦਾ ਹੈ, ਉਸ ਤੇ ਸਰੀਰਕ ਦੁੱਖਾਂ ਦਾ ਕੋਈ ਅਸਰ ਨਹੀਂ ਹੁੰਦਾ। ਮੌਤ ਉਸ ਲਈ ਸਿਰਫ ਕੱਪੜੇ ਬਦਲਣ ਵਰਗੀ ਹੁੰਦੀ ਹੈ।
ਵਾਹ! ਪਰ ਇਸ ਨਾਲ ਮੇਰੇ ਮਨ ਵਿੱਚ ਇੱਕ ਹੋਰ ਖਿਆਲ ਆ ਰਿਹਾ ਹੈ।
ਹਾਂਜੀ, ਪੁੱਛੋ।
ਅਸੀਂ ਭਗਤ ਨਾਮਦੇਵ ਜੀ ਦੀ ਕਹਾਣੀ ਵੀ ਸੁਣੀ ਹੈ, ਜਿੱਥੇ ਉਹਨਾਂ ਨੇ ਮਰੀ ਹੋਈ ਗਾਂ ਨੂੰ ਜਿਉਂਦਾ ਕਰ ਦਿੱਤਾ ਸੀ।
ਹੂੰ।
ਇਹ ਦੋਵੇਂ ਘਟਨਾਵਾਂ, ਇੱਕ ਪਾਸੇ ਸ਼ਹੀਦੀ, ਦੂਜੇ ਪਾਸੇ ਕਰਾਮਾਤ, ਇਹ ਇੱਕ ਦੂਜੇ ਤੋਂ ਬਹੁਤ ਵੱਖਰੀਆਂ ਲੱਗਦੀਆਂ ਨੇ।
ਇਹ ਇੱਕ ਬਹੁਤ ਮਹੱਤਵਪੂਰਨ ਸਵਾਲ ਹੈ। ਇਹ ਸਾਨੂੰ ਰੂਹਾਨੀ ਵਿਕਾਸ ਦੇ ਵੱਖ-ਵੱਖ ਪੜਾਵਾਂ ਨੂੰ ਸਮਝਣ ਵਿੱਚ ਮਦਦ ਕਰਦਾ ਹੈ।
ਉਹ ਕਿਵੇਂ?
ਦੇਖੋ, ਜਦੋਂ ਭਗਤ ਨਾਮਦੇਵ ਜੀ ਨੂੰ ਬਾਦਸ਼ਾਹ ਨੇ ਚੁਣੌਤੀ ਦਿੱਤੀ ਤਾਂ ਉਹਨਾਂ ਨੇ ਗਾਂ ਨੂੰ ਜਿਉਂਦਾ ਕਰਨ ਦਾ ਰਾਹ ਚੁਣਿਆ।
ਉਸ ਦਾ ਮਕਸਦ ਕੀ ਸੀ?
ਉਸ ਸਮੇਂ ਉਸ ਘਟਨਾ ਦਾ ਮਕਸਦ ਇੱਕ ਵੱਖਰੀ ਰੂਹਾਨੀ ਸੱਚਾਈ ਨੂੰ ਸਥਾਪਿਤ ਕਰਨਾ ਸੀ।
ਕਿਹੜੀ ਸੱਚਾਈ?
ਕਿ ਰੱਬ ਸਰਬ ਸ਼ਕਤੀਮਾਨ ਹੈ ਔਰ ਉਹ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ। ਲੋੜ ਪੈਣ ਤੇ ਕੁਦਰਤ ਦੇ ਨਿਯਮਾਂ ਨੂੰ ਵੀ ਬਦਲ ਸਕਦਾ ਹੈ।
ਲੋਕਾਂ ਵਿੱਚ ਵਿਸ਼ਵਾਸ ਪੈਦਾ ਕਰਨ ਲਈ।
ਬਿਲਕੁਲ।
ਤੇ ਫਿਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਉਹ ਇੱਕ ਉੱਚੇ ਪੱਧਰ ਦੀ ਸੱਚਾਈ ਸੀ।
ਹਾਂ, ਉਹ ਇੱਕ ਉੱਚੇ ਪੱਧਰ ਦੇ ਸੱਚਾਈ ਦਾ ਪ੍ਰਗਟਾਵਾ ਸੀ। ਉਹ ਸੱਚਾਈ ਇਹ ਸੀ ਕਿ ਜੋ ਰੱਬ ਨਾਲ ਪੂਰੀ ਤਰ੍ਹਾਂ ਜੁੜ ਜਾਂਦਾ ਹੈ, ਉਹ ਮੌਤ ਦੇ ਡਰ ਤੋਂ ਵੀ ਉੱਪਰ ਉੱਠ ਜਾਂਦਾ ਹੈ।
ਇਹ ਰੂਹਾਨੀ ਸੰਪੂਰਨਤਾ ਦੀ ਨਿਸ਼ਾਨੀ ਹੈ।
ਸਹੀ ਕਿਹਾ। ਇੱਥੇ ਮਕਸਦ ਇਹ ਦਿਖਾਉਣਾ ਨਹੀਂ ਸੀ ਕਿ ਰੱਬ ਬਚਾ ਸਕਦਾ ਹੈ, ਸਗੋਂ ਇਹ ਦਿਖਾਉਣਾ ਸੀ ਕਿ ਭਗਤ ਨੂੰ ਬਚਾਏ ਜਾਣ ਦੀ ਲੋੜ ਹੀ ਨਹੀਂ ਹੈ।
ਕਿਉਂਕਿ ਉਸ ਲਈ ਮੌਤ ਤੇ ਜੀਵਨ ਵਿੱਚ ਕੋਈ ਫਰਕ ਹੀ ਨਹੀਂ ਰਿਹਾ।
ਹਾਂ, ਜਦੋਂ ਆਪਣੀ ਮਰਜ਼ੀ ਰੱਬ ਦੀ ਮਰਜ਼ੀ ਨਾਲ ਇੱਕ ਹੋ ਜਾਵੇ ਤਾਂ ਡਰ ਖਤਮ ਹੋ ਜਾਂਦਾ ਹੈ।
ਤਾਂ ਇਸ ਦਾ ਮਤਲਬ ਭਾਣਾ ਮੰਨਣਾ ਰੂਹਾਨੀ ਵਿਕਾਸ ਦਾ ਮਤਲਬ ਸਿਖਰ ਹੈ।
ਹਾਂਜੀ, ਇਹ ਕੋਈ ਸ਼ੁਰੂਆਤੀ ਪੜਾਅ ਨਹੀਂ ਹੈ।
ਸਰੋਤ ਵਿੱਚ ਇਸ ਦੀ ਤੁਲਨਾ ਯੂਨੀਵਰਸਿਟੀ ਦੀ ਐਮਏ ਦੀ ਡਿਗਰੀ ਨਾਲ ਕੀਤੀ ਗਈ ਹੈ।
ਹੂੰ
ਜਿਵੇਂ ਹਰ ਕੋਈ ਪਹਿਲੀ ਜਮਾਤ ਵਿੱਚ ਦਾਖਲ ਹੁੰਦਾ ਹੈ, ਪਰ ਐਮਏ ਕੁਛ ਹੀ ਕਰਦੇ ਹਨ, ਉਸੇ ਤਰ੍ਹਾਂ ਇਹ ਅਵਸਥਾ ਵੀ ਸਫ਼ਰ ਦੇ ਅੰਤ ਵਿੱਚ ਆਉਂਦੀ ਹੈ।
ਇਸ ਲਈ ਜੇ ਕੋਈ ਆਮ ਇਨਸਾਨ ਅਜੇ ਉੱਥੇ ਨਹੀਂ ਪਹੁੰਚਿਆ ਤਾਂ ਉਸ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ।
ਬਿਲਕੁਲ।
ਨਿਰਾਸ਼ ਹੋਣ ਦੀ ਬਜਾਏ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਫ਼ਰ ਜ਼ਿਆਦਾ ਮਹੱਤਵਪੂਰਨ ਹੈ।
ਤਾਂ ਫਿਰ ਇਸ ਮੰਜ਼ਿਲ ਤੱਕ ਪਹੁੰਚਣ ਦਾ ਰਾਹ ਕੀ ਹੈ?
ਹਾਂ, ਇੱਕ ਆਮ ਵਿਅਕਤੀ ਕੀ ਕਰੇ?
ਸਰੋਤ ਵਿੱਚ ਗੁਰੂ ਰਾਮਦਾਸ ਜੀ ਦੇ ਬਚਨਾਂ ਦਾ ਜ਼ਿਕਰ ਹੈ ਕਿ ਇੱਕ ਗੁਰੂ ਆਪਣੇ ਸਿੱਖ ਤੋਂ ਕੀ ਚਾਹੁੰਦਾ ਹੈ।
ਅੱਛਾ।
ਪਹਿਲੀ ਗੱਲ ਤਾਂ ਇਹੀ ਹੈ, ਗੁਰੂ ਸਤਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ।
ਯਾਨੀ ਦਿਨ ਦੀ ਸ਼ੁਰੂਆਤ ਹੀ ਪਰਮਾਤਮਾ ਦੇ ਨਾਮ ਨਾਲ ਹੋਵੇ।
ਹਾਂ, ਤੇ ਇਹ ਸਿਰਫ ਇੱਕ ਰਸਮ ਨਹੀਂ ਹੈ, ਇਹ ਦਿਨ ਲਈ ਸੁਰ ਤੈਅ ਕਰਨ ਵਾਂਗ ਹੈ। ਅੱਗੇ ਕਿਹਾ ਹੈ, ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਿਰ ਨਾਵੇ।
ਉਦਮ ਕਰੇ, ਮਤਲਬ ਕੋਸ਼ਿਸ਼ ਕਰਨੀ ਪੈਂਦੀ ਹੈ, ਆਲਸ ਛੱਡਣਾ ਪੈਂਦਾ ਹੈ।
ਬਿਲਕੁਲ, ਇਹ ਇੱਕ ਐਕਟਿਵ ਐਫਰਟ ਹੈ। ਤੇ ਅੰਮ੍ਰਿਤਸਰ ਨਾਮੇ ਦਾ ਮਤਲਬ ਸਿਰਫ ਸਰੀਰਕ ਇਸ਼ਨਾਨ ਨਹੀਂ, ਸਗੋਂ ਮਨ ਨੂੰ ਨਾਮ ਦੇ ਅੰਮ੍ਰਿਤ ਵਿੱਚ ਡੁਬੋਣਾ ਹੈ।
ਮਨ ਦੀ ਮੈਲ ਨੂੰ ਸਾਫ਼ ਕਰਨਾ।
ਹਾਂਜੀ।
ਅੱਗੇ ਗੁਰੂ ਸਾਹਿਬ ਕਹਿੰਦੇ ਹਨ, ਹਰ ਹਰ ਨਾਮ ਜਪੇ ਸਾਸ ਗਿਰਾਸ, ਮਤਲਬ ਹਰ ਸਾਹ ਨਾਲ, ਹਰ ਗਰਾਹੀ ਨਾਲ।
ਇਹ ਤਾਂ ਇੱਕ ਚੌਵੀ ਸੱਤ ਅਭਿਆਸ ਹੋ ਗਿਆ।
ਹਾਂ, ਇਹ ਸਿਰਫ ਸਵੇਰ ਦੇ ਕੁਝ ਮਿੰਟਾਂ ਦੀ ਗੱਲ ਨਹੀਂ ਰਹੀ।
ਇਹੀ ਤਾਂ ਭੇਤ ਹੈ, ਇਹ ਇੱਕ ਜੀਵਨ ਸ਼ੈਲੀ ਹੈ। ਜਦੋਂ ਮਨ ਹਰ ਵੇਲੇ ਉਸ ਪਰਮਾਤਮਾ ਨਾਲ ਜੁੜਿਆ ਰਹੇਗਾ, ਤਾਂ ਹੌਲੀ-ਹੌਲੀ ਉਸ ਦਾ ਹਰ ਕੰਮ ਸਾਨੂੰ ਆਪਣੀ ਭਲਾਈ ਲਈ ਹੀ ਲੱਗੇਗਾ।
ਵਿਸ਼ਵਾਸ ਪੱਕਾ ਹੋ ਜਾਵੇਗਾ।
ਤੇ ਇਸ ਮਾਰਗ ਤੇ ਚੱਲਣ ਦਾ ਫਲ ਕੀ ਹੈ?
ਫਲ ਇਹ ਹੈ ਕਿ ਸੋ ਗੁਰਸਿੱਖ ਗੁਰੂ ਮਨ ਭਾਵੈ, ਉਹ ਸਿੱਖ ਗੁਰੂ ਦੇ ਮਨ ਨੂੰ ਚੰਗਾ ਲੱਗਣ ਲੱਗ ਪੈਂਦਾ ਹੈ।
ਤੇ ਜਦੋਂ ਗੁਰੂ ਪ੍ਰਸੰਨ ਹੁੰਦਾ ਹੈ, ਤਾਂ ਉਹ ਆਪਣੀ ਕਿਰਪਾ ਨਾਲ ਇਸ ਰਜ਼ਾ ਵਾਲੀ ਅਵਸਥਾ ਤੱਕ ਪਹੁੰਚਾ ਦਿੰਦਾ ਹੈ।
ਬਿਲਕੁਲ, ਸਾਰੀ ਗੱਲਬਾਤ ਦਾ ਸਾਰ ਇਹੀ ਹੈ, ਹਰ ਪਲ ਹਰ ਸਾਹ ਨਾਲ ਰੱਬ ਨੂੰ ਯਾਦ ਕਰਨਾ ਅਤੇ ਦੂਜਿਆਂ ਨੂੰ ਵੀ ਇਸ ਲਈ ਪ੍ਰੇਰਿਤ ਕਰਨਾ।
ਸੋ ਜੇ ਅਸੀਂ ਇਸ ਸਾਰੀ ਗੱਲ ਨੂੰ ਸਮੇਟੀਏ, ਤਾਂ ਅਸੀਂ ਇਸ ਧਾਰਨਾ ਤੋਂ ਸ਼ੁਰੂ ਕੀਤਾ ਸੀ ਕਿ ਲਾਚਾਰੀ ਵਿੱਚ ਇਹ ਰੱਬ ਦੀ ਮਰਜ਼ੀ ਹੈ ਕਹਿਣਾ ਭਾਣਾ ਮੰਨਣਾ ਨਹੀਂ ਹੈ।
ਹਾਂ, ਸਗੋਂ ਇਹ ਆਪਣੀ ਗਲਤੀ ਨੂੰ ਰੱਬ ਤੇ ਮੜਨਾ ਹੈ।
ਉੱਥੋਂ ਅਸੀਂ ਸਮਝਿਆ ਕਿ ਸਾਡੇ ਦੁੱਖਾਂ ਦਾ ਕਾਰਨ ਅਕਸਰ ਅਸੀਂ ਖੁਦ ਹੁੰਨੇ ਹਾਂ।
ਕਰੋੜਪਤੀ ਪਿਤਾ ਦੀ ਕਹਾਣੀ ਰਾਹੀਂ।
ਤੇ ਅੰਤ ਵਿੱਚ ਅਸੀਂ ਸਮਝਿਆ ਕਿ ਰੱਬ ਦੀ ਰਜ਼ਾ ਨੂੰ ਸਵੀਕਾਰ ਕਰਨਾ ਇੱਕ ਬਹੁਤ ਹੀ ਉੱਚੀ, ਸਕਾਰਾਤਮਕ ਅਤੇ ਸਰਗਰਮ ਰੂਹਾਨੀ ਅਵਸਥਾ ਹੈ।
ਹਾਂ, ਜੋ ਨਿਰੰਤਰ ਅਭਿਆਸ ਅਤੇ ਗੁਰੂ ਦੀ ਕਿਰਪਾ ਨਾਲ ਮਿਲਦੀ ਹੈ।
ਬਿਲਕੁਲ।
ਅਤੇ ਸਰੋਤਿਆਂ ਲਈ ਇੱਕ ਅੰਤਿਮ ਵਿਚਾਰ ਛੱਡਦੇ ਹਾਂ। ਸਰੋਤ ਵਿੱਚ ਇੱਕ ਬਹੁਤ ਡੂੰਘੀ ਗੱਲ ਲਿਖੀ ਹੈ ਕਿ ਜੋ ਵਿਅਕਤੀ ਇਸ ਰੂਹਾਨੀ ਸੰਪੂਰਨਤਾ ਦੀ ਅਵਸਥਾ ਤੇ ਪਹੁੰਚ ਜਾਂਦਾ ਹੈ, ਉਸ ਕੋਲ ਦੋ ਰਾਹ ਹੁੰਦੇ ਹਨ।
ਉਹ ਕੀ?
ਉਹ ਜਾਂ ਤਾਂ ਮੁਰਦਿਆਂ ਨੂੰ ਜਿਉਂਦਾ ਕਰ ਸਕਦਾ ਹੈ, ਜਿਵੇਂ ਭਗਤ ਨਾਮਦੇਵ ਜੀ ਨੇ ਕੀਤਾ।
ਜਾਂ ਉਹ ਮੌਤ ਦੀ ਘਾਟੀ ਵਿੱਚੋਂ ਸ਼ਾਂਤੀ ਤੇ ਆਨੰਦ ਨਾਲ ਲੰਘ ਸਕਦਾ ਹੈ, ਜਿਵੇਂ ਗੁਰੂ ਅਰਜਨ ਦੇਵ ਜੀ ਨੇ ਕੀਤਾ।
ਹਾਂ।
ਇਹ ਤਾਂ ਸੱਚਮੁੱਚ ਬਹੁਤ ਡੂੰਘੀ ਗੱਲ ਹੈ।
ਹੈ ਨਾ?
ਤੇ ਇਹ ਇੱਕ ਸਵਾਲ ਖੜਾ ਕਰਦਾ ਹੈ ਜਿਸ ਤੇ ਵਿਚਾਰ ਕਰਨਾ ਬਣਦਾ ਹੈ।
ਕਿਹੜਾ ਸਵਾਲ?
ਕਿ ਕਿਸੇ ਇੱਕ ਵਿਅਕਤੀ ਕੋਲ ਜੀਵਨ ਦੇਣ ਦੀ ਸ਼ਕਤੀ ਅਤੇ ਆਪਣਾ ਜੀਵਨ ਤਿਆਗਣ ਦੀ ਇੱਛਾ, ਇਹ ਦੋਵੇਂ ਇੱਕੋ ਸਮੇਂ ਹੋਣ ਦਾ ਕੀ ਅਰਥ ਹੈ?
ਹੂੰ
ਜਦੋਂ ਕੋਈ ਇੰਨਾ ਸ਼ਕਤੀਸ਼ਾਲੀ ਹੋਵੇ ਕਿ ਉਹ ਮੌਤ ਨੂੰ ਹਰਾ ਸਕੇ, ਪਰ ਫਿਰ ਵੀ ਉਹ ਖੁਸ਼ੀ-ਖੁਸ਼ੀ ਮੌਤ ਨੂੰ ਗਲੇ ਲਗਾਉਣ ਦੀ ਚੋਣ ਕਰੇ, ਇਹ ਅਸਲ ਸ਼ਕਤੀ ਅਤੇ ਸੱਚੀ ਰਜ਼ਾ ਦੇ ਸੁਭਾਅ ਬਾਰੇ ਸਾਨੂੰ ਕੀ ਦੱਸਦਾ ਹੈ?